ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ, ਜਿਸ ਨੂੰ ਆ ਗਿਆ ਤਰੀਕਾ, ਉਹਦਾ ਏਥੇ ਹੀ ਅਮਰੀਕਾ। ਦੋਸਤੋ, ਅੱਜ ਦਾ ਯੁੱਗ ਪਦਾਰਥਵਾਦੀ ਯੁੱਗ ਹੈ, ਵਿਖਾਵੇ ਦਾ ਯੁੱਗ ਹੈ ਤੇ ਚਕਾਚੌਂਧ ਦਾ ਯੁੱਗ ਹੈ। ਹਰ ਕੋਈ ਕਾਹਲੀ ਵਿੱਚ ਅਮੀਰ ਹੋਣਾ ਚਾਹੁੰਦਾ ਏ, ਜ਼ਿਆਦਾ ਪੈਸਾ ਕਮਾਉਣਾ ਚਾਹੁੰਦਾ ਏ ਤੇ ਖੁੱਲੇ ਦਿਲ ਨਾਲ ਉਡਾਉਣਾ ਚਾਹੁੰਦਾ ਏ। ਸਾਡਾ ਮੌਜੂਦਾ ਪੰਜਾਬ, ਖਾਸ ਕਰਕੇ ਪੰਜਾਬੀ ਲੋਕ ਚਕਾਚੌਂਧ ਵਾਲੀ ਜੀਵਨ ਸ਼ੈਲੀ ਅਪਣਾਉਣ ਲੱਗ ਪਏ ਹਨ। ਫੋਕੇ ਵਿਖਾਵਿਆਂ ਤੇ ਸ਼ੋਸ਼ੇਬਾਜ਼ੀਆਂ ਵਿੱਚ ਉਲਝ ਕੇ ਰਹਿ ਗਏ ਹਨ। ਕਮਾਉਂਦੇ ਘੱਟ ਤੇ ਦਿਖਾਉਂਦੇ ਜ਼ਿਆਦਾ ਹਨ। ਜਾਂ ਫਿਰ ਇੰਜ ਕਹਿ ਲਵੋ ਕਿ ਹੱਥੀਂ ਕੰਮ ਕਰਕੇ ਖੁਸ਼ ਨਹੀਂ, ਪਰ ਚਾਹੁੰਦੇ ਹਨ ਕਿ ਹਰ ਸੁੱਖ ਸਹੂਲਤ ਉਹਨਾਂ ਦੇ ਕੋਲ ਹੋਵੇ, ਹਰ ਸੁੱਖ ਸਹੂਲਤ ਉਹਨਾਂ ਦੇ ਕੋਲ ਹੋਵੇ। ਸਾਡੇ ਸਮਾਜ ਵਿੱਚੋਂ ਬਾਬੇ ਨਾਨਕ ਦੀ ਸੱਚੀ ਤੇ ਸੁੱਚੀ ਕਿਰਤ ਦਾ ਸੰਕਲਪ ਖੰਭ ਉਡਾਰੀ ਮਾਰਦਾ ਜਾਂਦਾ ਹੈ। ਲੋਕ ਕਾਹਲੀ ਵਿੱਚ ਅਮੀਰ ਹੋਣਾ ਚਾਹੁੰਦੇ ਹਨ, ਪਰ ਹੱਡ ਭੰਨਵੀਂ ਮਿਹਨਤ ਕਰਨ ਤੋਂ ਡਰਦੇ ਹਨ। ਸਾਡੀ ਬੋਲੀ ਵਿੱਚ ਵਿਦੇਸ਼ ਜਾ ਕੇ ਵੱਧ ਕਮਾਉਣ ਦਾ ਜਨੂੰਨ ਡੇਰਾ ਲਾ ਕੇ ਬਹਿ ਗਿਆ ਹੈ। ਪਰ ਅਸੀਂ ਇਹ ਕਿਉਂ ਨਹੀਂ ਸੋਚਦੇ ਕਿ ਬਾਹਰਲੇ ਦੇਸ਼ ਇੰਨੇ ਵਿਕਸਿਤ ਕਿਉਂ ਹਨ? ਭਲਿਓ ਲੋਕੋ, ਉਹਨਾਂ ਕੋਲ ਕਿਰਤ ਸੱਭਿਆਚਾਰ ਹੈ। ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਸਾਰੇ ਕੰਮ ਹੀ ਬਰਾਬਰ ਹੁੰਦੇ ਹਨ। ਹਰ ਕੰਮ ਦਾ ਇੱਕੋ ਤਰ੍ਹਾਂ ਦਾ ਹੀ ਮੁੱਲ ਪੈਂਦਾ ਹੈ, ਹਰ ਕੰਮ ਦਾ ਇੱਕੋ ਤਰ੍ਹਾਂ ਦਾ ਹੀ ਮੁੱਲ ਪੈਂਦਾ ਹੈ। ਸੰਜਮ ਤੇ ਸਲੀਕੇ ਨਾਲ ਕਮਾਇਆ ਤੇ ਖਰਚਿਆ ਜਾ ਸਕਦਾ ਹੈ। ਸਾਡਾ ਦੇਸ਼ ਕਿਸੇ ਨਾਲੋਂ ਘੱਟ ਨਹੀਂ, ਬਸ ਸਾਡੀ ਸੋਚ ਦੀ ਸੂਈ ਥੋੜੀ ਜਿਹੀ ਤੇਜ਼ ਘੁੰਮਣ ਲੱਗੀ ਆ ਤੇ ਘੁੰਮਦੀ ਘੁੰਮਦੀ ਖਰੂਦ ਕਰਨ ਲੱਗੀ ਆ। ਪੁਰਾਣੇ ਪੰਜਾਬ ਵਿੱਚ ਆਧੁਨਿਕ ਮੁੱਖ ਸਹੂਲਤਾਂ ਬਿਲਕੁਲ ਵੀ ਨਹੀਂ ਸੀ, ਫਿਰ ਵੀ ਲੋਕ ਖੁਸ਼ ਹੁੰਦੇ ਸੀ। ਜਿਉਂ-ਜਿਉਂ ਸਹੂਲਤਾਂ ਵਧੀਆਂ, ਤਿਉਂ-ਤਿਉਂ ਲੋਕ ਦੁਖੀ ਹੁੰਦੇ ਗਏ। ਜਿੰਨੇ ਜੀ ਓਨੇ ਰਾਹ, ਹਰ ਕਿਸੇ ਦਾ ਵੱਖਰਾ ਕਮਰਾ, ਵੱਖਰੇ ਕਮਰੇ ਵਿੱਚ ਵੱਖਰਾ ਏਸੀ, ਵੱਖਰਾ ਟੀਵੀ, ਵੱਖਰਾ ਮੋਬਾਈਲ, ਹਰ ਚੀਜ਼ ਵੱਖਰੀ। ਜਿੰਨੀਆਂ ਚੀਜ਼ਾਂ ਓਨੇ ਖਰਚੇ, ਜਿੰਨੇ ਸਾਧਨ ਓਨੀ ਸਿਰਦਰਦੀ, ਜਿੰਨੇ ਸਾਧਨ ਓਨੀ ਸਿਰਦਰਦੀ। ਘਰ ਘਰ ਕਾਰਾਂ, ਮੋਟਰਸਾਈਕਲ, ਤੇਲ ਪੀਣੀਆਂ ਮਹਿੰਗੀਆਂ ਗੱਡੀਆਂ ਹੋ ਚੁੱਕੀਆਂ ਹਨ। ਲੋਕਾਂ ਦੇ ਵੱਖਰੇ ਵੱਖਰੇ ਨਖਰੇ, ਇੱਕ ਦੂਜੇ ਤੋਂ ਅੱਗੇ ਲੰਘ ਜਾਣ ਦੀ ਹੋੜ ਲੱਗੀ ਰਹਿੰਦੀ ਹੈ। ਵਿਖਾਵੇ ਦੀ ਆਦਤ ਨੇ ਪੰਜਾਬੀਆਂ ਨੂੰ ਕੰਗਾਲ ਹੀ ਕਰਕੇ ਰੱਖ ਦਿੱਤਾ ਹੈ। ਸਮੇਂ ਦੀ ਲੋੜ ਹੈ ਕਿ ਆਪਣਾ ਕੰਮ ਖੁਦ ਕਰੋ, ਸਵੈ ਰੁਜ਼ਗਾਰ ਅਪਣਾਓ, ਵਿਦਿਆਰਥੀ ਕਿੱਤਾ ਮੁਖੀ ਕੋਰਸ ਕਰਨ, ਪੜ੍ਹੇ ਲਿਖੇ ਬਾਬੂ ਬਣਨ ਦੀ ਥਾਂ ਸਿਰੜੀ ਤੇ ਮਿਹਨਤੀ ਕਾਮੇ ਬਣੋ। ਬਾਕੀ ਸਾਡੀ ਸਿੱਖਿਆ ਪ੍ਰਣਾਲੀ ਦਾ ਵੀ ਦੋਸ਼ ਹੈ, ਜਿਸ ਨੇ ਸਿਰਫ ਬਾਬੂ ਪੈਦਾ ਕਰਨ ਤੇ ਹੀ ਜ਼ੋਰ ਦਿੱਤਾ ਹੋਇਆ ਹੈ। ਜੇਕਰ ਕਿੱਤਾ ਮੁਖੀ ਕੋਰਸ ਨੂੰ ਆਪਣੇ ਸਿਲੇਬਸ ਦਾ ਹਿੱਸਾ ਬਣਾ ਲਿਆ ਜਾਵੇ ਤਾਂ ਸਮਾਜਿਕ ਜੀਵਨ ਸੁਖਾਲਾ ਹੋ ਜਾਵੇ, ਸਾਰਿਆਂ ਦੇ ਚੁੱਲ੍ਹੇ ਵਿੱਚ ਅੱਗ ਬਲੇ ਤੇ ਕੋਈ ਭੁੱਖਾ ਨਾ ਸੌਵੇ। ਨਵੇਂ ਨਵੇਂ ਕਿਰਤੀਮਾਨ ਸਥਾਪਿਤ ਕਰਨ ਲਈ ਆਪਣੇ ਵਿਅਰਥ ਦੇ ਵਿਖਾਵਿਆਂ ਤੇ ਰੋਕਾ ਲਗਾਓ। ਬਾਬਾ ਫਰੀਦ ਜੀ ਦੇ ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ ਦੇ ਸੰਕਲਪ ਨੂੰ ਆਪਣੀ ਜੀਵਨ ਸ਼ੈਲੀ ਦਾ ਹਿੱਸਾ ਬਣਾਓ। ਸਬਰ, ਸੰਤੋਖ, ਸਮਰਪਣ ਤੇ ਸਾਦਾ ਜੀਵਨ ਹਮੇਸ਼ਾ ਹੀ ਖੁਸ਼ਹਾਲੀ ਸਿਰਜਦਾ ਹੈ। ਇਹਨਾਂ ਨੂੰ ਆਪਣੇ ਜੀਵਨ ਤੇ ਲਾਗੂ ਕਰੋ। ਬਾਕੀ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਇੱਥੇ ਪਚੱਤਰ ਪਰਸੈਂਟ ਤੋਂ ਵੱਧ ਲੋਕ ਖੇਤੀ ਕਰਦੇ ਹਨ। ਇੱਥੇ ਪਚੱਤਰ ਪਰਸੈਂਟ ਤੋਂ ਵੱਧ ਲੋਕ ਖੇਤੀ ਕਰਦੇ ਹਨ, ਪੂਰੀ ਦੁਨੀਆ ਦਾ ਢਿੱਡ ਭਰਦੇ ਹਨ, ਪਰ ਆਪ ਭੁੱਖੇ ਮਰਦੇ ਹਨ। ਪਤਾ ਹੈ ਕਿਉਂ? ਇਸ ਦਾ ਕਾਰਨ ਇਹ ਹੈ, ਇਸ ਦਾ ਕਾਰਨ ਇਹ ਹੈ ਕਿ ਕਮਾਈ ਨੂੰ ਸੰਜਮ ਸਲੀਕੇ ਨਾਲ ਖਰਚਣ ਵਰਤਣ ਦਾ ਤਰੀਕਾ ਅਸੀਂ ਭੁੱਲ ਚੁੱਕੇ ਹਾਂ। ਜਿਸ ਦਿਨ ਸਾਨੂੰ ਇਹ ਪਤਾ ਲੱਗ ਗਿਆ ਕਿ ਕਿਸਾਨਾਂ ਦੇ ਖੇਤਾਂ ਵਿੱਚ ਪੈਦਾ ਹੋਣ ਵਾਲਾ ਆਲੂ ਮੰਡੀ ਵਿੱਚ ਪੰਜ ਦਸ ਰੁਪਏ ਪ੍ਰਤੀ ਕਿਲੋ ਵਿਕਣ ਤੋਂ ਬਾਅਦ, ਮੰਡੀ ਵਿੱਚ ਪੰਜ ਦਸ ਰੁਪਏ ਪ੍ਰਤੀ ਕਿਲੋ ਵਿਕਣ ਤੋਂ ਬਾਅਦ ਪੈਕਟਾਂ ਵਿੱਚ ਬੰਦ ਹੋਣ ਉਪਰੰਤ ਲੱਖਾਂ ਕਰੋੜਾਂ ਦੀ ਕਮਾਈ ਕਿਵੇਂ ਕਰ ਜਾਂਦਾ ਹੈ, ਉਸ ਦਿਨ ਅਸੀਂ ਧੰਨਵਾਨ ਹੋ ਜਾਵਾਂਗੇ। ਜਿਸ ਦਿਨ ਸਾਨੂੰ ਆਪਣੀਆਂ ਜਿਨਮਾਂ ਤੱਕ ਦੇ ਮੰਡੀਆਂ ਤੇ ਫਿਰ ਉਦਯੋਗਾਂ ਤੱਕ ਦੇ ਘਾਲੇ ਮਾਲਿਆਂ ਦੇ ਸਫ਼ਰ ਦਾ ਪਤਾ ਲੱਗ ਗਿਆ, ਉਸ ਦਿਨ ਅਸੀਂ ਧੰਨਵਾਨ ਹੀ ਹੋ ਜਾਵਾਂਗੇ। ਅਸੀਂ ਪੰਜਾਬੀ ਹਾਂ, ਆਪਣੀ ਆਰਥਿਕਤਾ ਨੂੰ ਸੰਭਾਲਣ ਦਾ ਹੁਨਰ ਰੱਖਦੇ ਹਾਂ। ਬਸ ਇਕਜੁੱਟਤਾ ਤੇ ਚੇਤਨਤਾ ਦੀ ਲੋੜ ਹੈ। ਆਓ ਹੰਬਲਾ ਮਾਰੀਏ, ਅਸੀਂ ਕਮਜ਼ੋਰ ਨਹੀਂ ਹਾਂ। ਆਓ ਹੰਬਲਾ ਮਾਰੀਏ, ਅਸੀਂ ਕਮਜ਼ੋਰ ਨਹੀਂ ਹਾਂ। ਆਪਣੇ ਹੁਨਰਾਂ ਨੂੰ ਪਛਾਣੀਏ, ਸਲੀਕਾ ਸਿੱਖੀਏ, ਆਪਣੀ ਮਿੱਟੀ ਦੇ ਆਪਣੇ ਜਜ਼ਬੇ ਦੀ ਕਦਰ ਕਰੀਏ, ਆਪਣੀ ਮਿੱਟੀ ਦੇ ਆਪਣੇ ਜਜ਼ਬੇ ਦੀ ਕਦਰ ਕਰੀਏ। ਧੰਨਵਾਦ।